ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗਰਮੀ ਵਾਲਾ ਤੋਹਫਾ ਦਿਖਾਵਾਂਗੇ। ਗੱਭਣ ਆ, ਖੀਰੀ ਵੱਛੀ ਆ, ਸੂਣ ਨੂੰ ਰੈਡੀ ਆ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਇਹਦੇ ਬਾਰੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ ਹੈ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ।
ਹਾਂਜੀ।
ਜਿਹੜੇ ਆਪਾਂ ਵੱਛੀ ਦੇਖੀ ਜਾਂਦੇ, ਦੰਦੋਂ ਖੀਰੀ ਹੈ ਬਿਲਕੁਲ?
ਹਾਂ ਹਾਂ ਵੀਰੇ, ਜਮਾ ਪਿਓਰ ਖੀਰੀ ਆ।
ਠੀਕ ਹੈ, ਦੰਦੋਂ ਖੀਰੀ ਕਨਫਰਮ ਆ ਜਾਵਾਂ।
ਹਾਂਜੀ ਹਾਂ ਜਮਾ।
ਤੇ ਸਾਹੀਵਾਲ ਦੇ ਵਿੱਚ ਕ੍ਰਾਸ ਪੈਂਦੀ ਆ ਹਨਾ?
ਹਾਂ ਵੀਰੇ, ਇਹ ਐਚ ਐਫ ਦੇ ਪੇਟੋਂ ਪੈਦਾ ਹੋਈ ਵੀ ਆ, ਸਾਹੀਵਾਲ ਦਾ ਕ੍ਰਾਸ ਆਗਾ।
ਠੀਕ ਹੈ, ਠੀਕ ਹੈ। ਐਚ ਐਫ ਦੇ ਸਾਹੀਵਾਲ ਦਾ ਸੀਮਨ ਲਗਾ ਕੇ ਤਿਆਰ ਕਰਾਈ ਹੈ।
ਹਾਂ ਜੀ ਹਾਂ, ਤਾਂ ਹੀ ਕਰਕੇ ਠੰਡੀ ਸੀਲ ਬਹੁਤ ਹੈ ਵੀਰੇ।
ਠੀਕ ਹੈ, ਇਹਦੇ ਨਹੀਂ ਪਤਾ ਕਿ ਕਿਹੜਾ ਸੀਮਨ ਲੱਗਿਆ ਵਾ।
ਨਹੀਂ, ਸੀਮਨ ਦਾ ਨੀ ਵੀਰੇ ਪਤਾ, ਪਤਾ ਕਰਕੇ ਦੱਸ ਦਿਆਂਗੇ। ਉਹ ਬੰਦੇ ਨੇ ਸੰਭਾਲੀ ਬਹੁਤ, ਇਹ ਤੇਈ ਮਹੀਨੇ ਦੀ ਹੋਈ ਆ।
ਠੀਕ ਹੈ, ਤੇਈ ਮਹੀਨਿਆਂ ਦੀ ਵੱਛੀ ਹੈ ਸਾਰੀ ਤੇ ਸੀਲ ਠੰਡੀ ਬਹੁਤ ਆ।
ਹਾਂ ਹਾਂ ਜੀ, ਵਾਧੂ ਵੀਰੇ ਵਾਧੂ ਸੀਲ ਠੰਡੀ ਤਾਂ ਜਿਵੇਂ ਕੋਈ ਲੇਖਾ ਹੀ ਨਹੀਂ ਸੀਲ ਠੰਡੀ ਜਿਵੇਂ ਮਰਜ਼ੀ ਵਾਲਾ ਮੂੰਹ ਜਿਵੇਂ ਮਰਜ਼ੀ।
ਠੀਕ ਹੈ, ਜਿਵੇਂ ਮਰਜ਼ੀ ਹੱਥ ਫੇਰੀ ਚਲੋ ਹਨਾ। ਸੋ ਆਹ ਦੇਖੋ, ਲੈ ਬਹਿ ਕੇ ਫੇਰ ਦੇ ਸਮਾਰ ਕੇ ਹੱਥ।
ਇਹਦਾ ਕੋਈ ਉਹਨੂੰ ਉਹੀ ਨਹੀਂ ਪਤਾ ਹੀ ਨਹੀਂ ਪੈਰ ਚੱਕਣਾ ਇਹ ਕਿਵੇਂ ਚੱਕਣਾ।
ਠੀਕ ਹੈ, ਠੰਡੀ ਸੀਲ ਵਾਧੂ ਆ ਹਨਾ।
ਹਾਂ ਜੀ ਹਾਂ।
ਤੇ ਦਿਨ ਕਿਆ ਕੱਢਦੀ ਆ ਜੀ?
ਦਿਨ ਵੀਰੇ ਉਹਨਾਂ ਦਾ ਤਾਂ ਹਫਤਾ ਰਹਿ ਗਿਆ, ਬਾਕੀ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਨਾ, ਇੱਕ ਦਿਨ ਵੱਧ ਘੱਟ ਵੀ ਜਾ
ਠੀਕ ਹੈ, ਇੱਕ ਦੋ ਦਿਨ ਉੱਪਰ ਥੱਲੇ ਵੀ ਲੈ ਜਾ। ਕਿੰਨਾ ਕੁ ਦੁੱਧ ਮੰਨ ਕੇ ਚੱਲੀ ਆਪਾਂ ਇਹਦੇ ਤੋਂ?
ਵੀਰੇ। ਮਾਂ ਦਾ ਦੁੱਧ ਤਾਂ ਬੜਾ ਚੰਗਾ ਦੁੱਧ ਸੀਗਾ, ਬੱਤੀ ਤੇਤੀ ਕਿਲੋ ਸੀਗਾ।
ਐਚ ਐਫ ਦਾ ਹੁੰਦਾ ਚੰਗਾ ਪੱਚੀ ਤੀਹ ਕਿਲੋ ਦਾ ਹਨਾ ਆਮੀ।
ਹਾਂ ਜੀ ਹਾਂ, ਹੁੰਦਾ ਗਾ।
ਠੀਕ ਹੈ,
ਇਹ ਵੀ ਦੇਊ ਵੀਹ ਪਲੱਸ ਦਾ ਵੀਰੇ ਦੁੱਧ।
ਵੀਹ ਕਿਲੋ ਮੰਨ ਕੇ ਆਪਾਂ ਲੈ ਸਕਦੇ ਹਾਂ।
ਹਾਂ ਜੀ ਹਾਂ, ਬੱਚੀ ਪਲੀ ਪੁਲੀ ਵੀਰੇ, ਦੇਖੋ ਨਾ ਬਿਊਟੀ ਬਾਟੀ।
ਧੋਰੀ ਬਾਹਰ ਨੂੰ। ਸੋ ਵੀਰੋ ਸਾਹੀਵਾਲ ਚ ਪੈਂਦੀ ਆ, ਜ਼ਿਆਦਾ ਗੁਣ ਸਾਹੀਵਾਲ, ਐਚ ਐਫ ਦੇ ਪੇਟੋਂ ਪੈਦਾ ਹੋਈ ਵੀ ਆ। ਸੋ ਥੱਲੇ ਨਿਸ਼ਾਨ ਵਗੈਰਾ ਦੇਖੋ ਆਪਾਂ, ਐਚ ਐਫ ਵਾਲੇ ਵੀ ਕੁਛ ਹੈਗੇ ਆ। ਤੇ ਜਿੰਦ ਜਾਨ ਬਹੁਤ ਜ਼ਿਆਦਾ, ਰਾਜੀ ਬਹੁਤ ਆ, ਪਲੀ ਵੀ। ਤੇ ਬਾਕੀ ਮੇਨ ਗੱਲ ਜਿਹੜੀ ਹੈਗੀ ਹੈ ਕਿ ਠੰਡੀ ਬਹੁਤ ਆ ਜਮਾ, ਦੇਖ ਸਕਦੇ ਹੋ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਇਹਦੇ ਤੇ। ਮੇਨ ਗੱਲ ਹੁੰਦੀ ਠੰਡੀ ਦੀ, ਉਸ ਭਾਵੇਂ ਦੁੱਧ ਘੱਟ ਦੇ ਦੇ ਕਿਲੋ ਦੋ ਕਿਲੋ, ਪਰ ਠੰਡੀ ਹੋਵੇ, ਜਿਹੜਾ ਮਰਜ਼ੀ ਆਇਆ ਤੇ ਉਹ ਚੋਲੇ ਜਿਵੇਂ ਬੰਲਾ ਬੁੜੀਆਂ ਵਗੈਰਾ ਆਪਣੇ ਘਰਾਂ ਚ ਹੁੰਦੀਆਂ, ਇਹ ਨਹੀਂ ਗੱਲ ਵੀ ਆਸੇ ਪਾਸੇ ਕਿਸੇ ਰਿਸ਼ਤੇਦਾਰੀ ਚਲੇ ਜਾਵੇ ਤਾਂ ਮੰਨ ਕੇ ਚੱਲ ਕੋਈ ਦਿੱਕਤ ਹੋਵੇ। ਠੰਡੀ ਸੀਲ ਵਾਧੂ ਆ।
ਠੰਡੀ ਵਾਲਾ ਦਾ ਕੋਈ ਲੇਖਾ ਹੀ ਨਹੀਂ ਵੀਰੇ ਇਹਨੂੰ, ਠੰਡੀ ਵਾਲਾ ਕੋਈ ਉਹੀ ਨਹੀਂ, ਚੱਕਰ ਹੀ ਨਹੀਂ ਵੀਰੇ ਇਹਨੂੰ ਠੰਡੀ ਵਾਲਾ।
ਠੀਕ ਆ, ਜਿਵੇਂ ਮਰਜ਼ੀ ਆਪਾਂ ਹੱਥ ਫੇਰ ਚੱਲੀਏ ਹਨਾ।
ਹਾਂ ਜੀ ਹਾਂ,
ਸੋ ਵੀਰੋ ਮੈਂ ਵੀ ਹੱਥ ਫੇਰ ਕੇ ਦੇਖਿਆ, ਜਮਾ ਠੰਡੀ ਆ ਹਨਾ।
ਠੰਡੀ ਵੀਰੇ ਪਿਓਰ ਖੀਰੀ, ਆਪਾਂ ਦੰਦ ਵੀ ਦਿਖਾ ਦਿੰਦੇ ਅੰਦਰ ਜਾ ਕੇ।
ਠੀਕ ਹੈ, ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਸਾਫ ਸੁਥਰੀ ਇਹਦੀ, ਬਹੁਤ ਜ਼ਿਆਦਾ ਚੰਗੀ ਸੰਮੀ ਬਲੀ ਵੀ।
ਬਾਜਨ ਵੀਰੇ ਪਲੀ ਸਮੇਂ ਬਹੁਤ ਆ ਗਈ।
ਮਾਲਾ ਸ਼ੁਰੂ ਤੋਂ ਨਹਾਉਂਦੇ ਨੂੰਦੇ ਰਹੇ ਆ ਹਨਾ।
ਹਾਂ ਵੀਰੇ, ਨਵਾਂ ਨੂੰ ਜਮਾ ਨਹੀਂ ਪੈਰ ਚੱਕਦੀ, ਨਹੀਂ ਕ੍ਰਾਸ ਗਾਂ ਹੁੰਦੀ ਆ, ਨਹਾਉਂਦੀ ਨਹੀਂ ਜਮਾ, ਇਹ ਤਾਂ ਨਹਾਉਂਦੀ ਆ
ਠੀਕ ਹੈ, ਆ ਇੰਨੀ ਠੰਡੀ ਨਹੀਂ ਮਿਲਦੀ ਹਨਾ। ਸੋ ਵੀਰੋ ਇਹ ਤੋਂ ਜਿਹੇ ਜਿਹੇ ਮਰਜ਼ੀ ਬੱਚੇ ਲੈ ਚਲੋ, ਚਾਹੇ ਜਰਸੀ ਦੇ ਲੈ ਚਲੋ, ਚਾਹੇ ਸਾਹੀਵਾਲ ਦੇ ਹਨਾ।
ਇਹ। ਹਾਂ ਜੀ ਹਾਂ, ਇਹਦਾ ਵੀਰੇ ਧੁੱਪੇ ਬੰਨ੍ਹਣਾ, ਇਹਦਾ ਧੁੱਪ ਵਾਲੀ ਆ, ਜਿਵੇਂ ਗਰਮੀ ਦਾ ਸੀਜ਼ਨ ਹੈਗਾ, ਇਹਦਾ ਗਰਮੀ ਭਾਲਦੀ ਆ।
ਠੀਕ ਹੈ, ਲੈ ਮੂੰਹ ਪੱਟੀ ਦਾ ਦੰਦ ਦਿਖਾ ਦਈਏ ਆਪਾਂ।
ਹਾਂਜੀ,
ਸੋ ਦੇਖੋ ਜਮਾ ਖੀਰੀ ਹੈ ਹਨਾ?
ਜਮਾ ਪਿਓਰ ਖੀਰੀ ਹੈ ਵੀਰੇ।
ਬਸ ਠੀਕ ਹੈ, ਛੱਡ ਦੇ ਛੱਡ ਦੇ ਛੱਡ ਦੇ। ਸੋ ਜਮਾ ਖੀਰੀ ਹੈ ਤੇ ਭਾਵ ਯਾਰ ਇਹਦਾ ਕੀ ਰੱਖਿਆ?
ਭਾਅ ਵੀਰੇ ਇਹਦਾ ਜਾਇਜ਼ ਜਾਇਜ਼ ਕਰਾਂਗੇ ਆਪਾਂ ਨਾ, ਮੁੱਲ ਕਰਾਉਣਾ ਜਾਂ ਨੱਬੇ ਪਚਾਨਵੇਂ ਜਿੰਨਾ ਮਰਜ਼ੀ ਕਰਾ ਲਾ, ਪਝੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ ਆਪਾਂ, ਛੋੜ ਛੱਪਾ ਹੋ ਜਾਊਗਾ, ਜਮਾ ਜਾਇਜ਼ ਜਾਇਜ਼ ਰੇਟ ਹੀ ਆ ਬਸ ਜੀ।
ਠੀਕ ਹੈ, ਛੋਟ ਛੱਪਾ ਹੋ ਜਾਊਗਾ। ਵੀਹ ਕਿਲੋ ਦੁੱਧ ਮੰਨ ਕੇ ਲੈ ਲੈ ਤੇ ਠੰਡੀ ਦਾ ਬੇਫਿਕਰ ਹੋ ਜੇ, ਚਾਹੇ ਕਿ ਆਨਲਾਈਨ ਮੰਗਾ ਲੇ, ਕੋਈ ਦਿੱਕਤ ਨਹੀਂ ਹੋਊਗੀ।
ਹਾਂ, ਠੰਡੀ ਦਾ ਬੇਫਿਕਰ ਹੋ ਜੀ। ਹਾਂ ਹਾਂ ਵੀਰੇ, ਠੰਡੀ ਦਾ ਹੁਣ ਤੁਹਾਡੇ ਸਾਹਮਣੇ ਹੀ ਆ ਨਾ।
ਠੀਕ ਹੈ,
ਤੇ ਇੱਕ ਇਹਦਾ ਉਹ ਆ ਮੂੰਹੋਂ ਖੀਰੀ ਆ ਤੇ ਸੀਲ ਠੰਡੀ ਦਾ ਕੋਈ ਲੇਖਾ ਨਹੀਂਗਾ, ਤੇ ਆਪਾਂ ਇੱਕ ਬਾਹਲਾ ਨਹੀਂ ਹੋਣਾ ਹਨਾ, ਉਹੋ ਜਿਹਾ ਮੁੱਲ ਹੀ ਨਹੀਂ ਕਰਿਆ ਆਪਾਂ।
ਨੰਬਰ ਬੋਲ ਜੀ ਆਪਣਾ, ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਹਾਂ ਹਾਂ, ਮਾਨਤਾਨ ਕਰਾਂਗੇ ਲਾ ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ।
ਨੰਬਰ ਬੋਲੀ ਆਪਣਾ। ਪਿੰਡ ਵਾਲੇ ਵਾਲੇ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।